ਅੰਮ੍ਰਿਤਸਰ ਦੇ ਸ਼ਾਸਤਰੀ ਨਗਰ ਇਲਾਕੇ ਵਿੱਚ N I A National Investigation Agency ਵੱਲੋਂ ਇੱਕ ਵਿਅਕਤੀ ਦੇ ਘਰ ਰੇਡ ਕੀਤੀ ਗਈ। ਇਹ ਵਿਅਕਤੀ ਵਿਸ਼ਾਲ ਸ਼ਰਮਾ ਦੱਸਿਆ ਗਿਆ ਹੈ, ਜੋ ਕਿ ਰਣਜੀਤ ਐਵੀਨਿਊ ਇਲਾਕੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ। N I A ਦੇ ਅਧਿਕਾਰੀ ਉਸ ਦੇ ਘਰ ਵਿੱਚ ਦਸਤਾਵੇਜ਼ ਖੰਗਾਲ ਰਹੇ ਨੇ। ਕਾਰਵਾਈ ਦੌਰਾਨ ਘਰ ਦੇ ਮੈਂਬਰਾਂ ਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਆਪਰੇਸ਼ਨ ਵਿੱਚ ਲੋਕਲ police ਵੀ ਮੌਕੇ ਤੇ ਹਾਜ਼ਰ ਹੈ। ਇਹ ਰੇਡ ਕਿਸ ਕੇਸ ਜਾਂ ਜਾਂਚ ਦੇ ਸੰਦਰਭ ਵਿੱਚ ਹੋ ਰਹੀ ਹੈ, ਇਸ ਬਾਰੇ ਅਧਿਕਾਰਿਕ ਪੁਸ਼ਟੀ ਫਿਲਹਾਲ ਨਹੀਂ ਹੋਈ। N I A ਵੱਲੋਂ ਦਸਤਾਵੇਜ਼ੀ ਜਾਂਚ ਜਾਰੀ ਹੈ ਅਤੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇਹ ਕਿਸੇ ਵਿਸ਼ੇਸ਼ ਕੇਸ ਜਾਂ ਸੰਦੇਹਜਨਕ ਗਤੀਵਿਧੀ ਨਾਲ ਜੁੜੀ ਹੋ ਸਕਦੀ ਹੈ। ਅੰਮ੍ਰਿਤਸਰ ਦੇ ਸ਼ਾਸਤਰੀ ਨਗਰ ਇਲਾਕੇ ਵਿੱਚ N I A National Investigation Agency ਵੱਲੋਂ ਇੱਕ ਵਿਅਕਤੀ ਦੇ ਘਰ ਰੇਡ ਕੀਤੀ ਗਈ। ਇਹ ਵਿਅਕਤੀ ਵਿਸ਼ਾਲ ਸ਼ਰਮਾ ਦੱਸਿਆ ਗਿਆ ਹੈ, ਜੋ ਕਿ ਰਣਜੀਤ ਐਵੀਨਿਊ ਇਲਾਕੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ। N I A ਦੇ ਅਧਿਕਾਰੀ ਉਸ ਦੇ ਘਰ ਵਿੱਚ ਦਸਤਾਵੇਜ਼ ਖੰਗਾਲ ਰਹੇ ਨੇ। ਕਾਰਵਾਈ ਦੌਰਾਨ ਘਰ ਦੇ ਮੈਂਬਰਾਂ ਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਆਪਰੇਸ਼ਨ ਵਿੱਚ ਲੋਕਲ police ਵੀ ਮੌਕੇ ਤੇ ਹਾਜ਼ਰ ਹੈ। ਇਹ ਰੇਡ ਕਿਸ ਕੇਸ ਜਾਂ ਜਾਂਚ ਦੇ ਸੰਦਰਭ ਵਿੱਚ ਹੋ ਰਹੀ ਹੈ, ਇਸ ਬਾਰੇ ਅਧਿਕਾਰਿਕ ਪੁਸ਼ਟੀ ਫਿਲਹਾਲ ਨਹੀਂ ਹੋਈ। N I A ਵੱਲੋਂ ਦਸਤਾਵੇਜ਼ੀ ਜਾਂਚ ਜਾਰੀ ਹੈ ਅਤੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇਹ ਕਿਸੇ ਵਿਸ਼ੇਸ਼ ਕੇਸ ਜਾਂ ਸੰਦੇਹਜਨਕ ਗਤੀਵਿਧੀ ਨਾਲ ਜੁੜੀ ਹੋ ਸਕਦੀ ਹੈ। ਅੰਮ੍ਰਿਤਸਰ ਦੇ ਸ਼ਾਸਤਰੀ ਨਗਰ ਇਲਾਕੇ ਵਿੱਚ N I A National Investigation Agency ਵੱਲੋਂ ਇੱਕ ਵਿਅਕਤੀ ਦੇ ਘਰ ਰੇਡ ਕੀਤੀ ਗਈ। ਇਹ ਵਿਅਕਤੀ ਵਿਸ਼ਾਲ ਸ਼ਰਮਾ ਦੱਸਿਆ ਗਿਆ ਹੈ, ਜੋ ਕਿ ਰਣਜੀਤ ਐਵੀਨਿਊ ਇਲਾਕੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ। N I A ਦੇ ਅਧਿਕਾਰੀ ਉਸ ਦੇ ਘਰ ਵਿੱਚ ਦਸਤਾਵੇਜ਼ ਖੰਗਾਲ ਰਹੇ ਨੇ। ਕਾਰਵਾਈ ਦੌਰਾਨ ਘਰ ਦੇ ਮੈਂਬਰਾਂ ਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਆਪਰੇਸ਼ਨ ਵਿੱਚ ਲੋਕਲ police ਵੀ ਮੌਕੇ ਤੇ ਹਾਜ਼ਰ ਹੈ। ਇਹ ਰੇਡ ਕਿਸ ਕੇਸ ਜਾਂ ਜਾਂਚ ਦੇ ਸੰਦਰਭ ਵਿੱਚ ਹੋ ਰਹੀ ਹੈ, ਇਸ ਬਾਰੇ ਅਧਿਕਾਰਿਕ ਪੁਸ਼ਟੀ ਫਿਲਹਾਲ ਨਹੀਂ ਹੋਈ। N I A ਵੱਲੋਂ ਦਸਤਾਵੇਜ਼ੀ ਜਾਂਚ ਜਾਰੀ ਹੈ ਅਤੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇਹ ਕਿਸੇ ਵਿਸ਼ੇਸ਼ ਕੇਸ ਜਾਂ ਸੰਦੇਹਜਨਕ ਗਤੀਵਿਧੀ ਨਾਲ ਜੁੜੀ ਹੋ ਸਕਦੀ ਹੈ। ਅੰਮ੍ਰਿਤਸਰ ਦੇ ਸ਼ਾਸਤਰੀ ਨਗਰ ਇਲਾਕੇ ਵਿੱਚ N I A National Investigation Agency ਵੱਲੋਂ ਇੱਕ ਵਿਅਕਤੀ ਦੇ ਘਰ ਰੇਡ ਕੀਤੀ ਗਈ। ਇਹ ਵਿਅਕਤੀ ਵਿਸ਼ਾਲ ਸ਼ਰਮਾ ਦੱਸਿਆ ਗਿਆ ਹੈ, ਜੋ ਕਿ ਰਣਜੀਤ ਐਵੀਨਿਊ ਇਲਾਕੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ। N I A ਦੇ ਅਧਿਕਾਰੀ ਉਸ ਦੇ ਘਰ ਵਿੱਚ ਦਸਤਾਵੇਜ਼ ਖੰਗਾਲ ਰਹੇ ਨੇ। ਕਾਰਵਾਈ ਦੌਰਾਨ ਘਰ ਦੇ ਮੈਂਬਰਾਂ ਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਆਪਰੇਸ਼ਨ ਵਿੱਚ ਲੋਕਲ police ਵੀ ਮੌਕੇ ਤੇ ਹਾਜ਼ਰ ਹੈ। ਇਹ ਰੇਡ ਕਿਸ ਕੇਸ ਜਾਂ ਜਾਂਚ ਦੇ ਸੰਦਰਭ ਵਿੱਚ ਹੋ ਰਹੀ ਹੈ, ਇਸ ਬਾਰੇ ਅਧਿਕਾਰਿਕ ਪੁਸ਼ਟੀ ਫਿਲਹਾਲ ਨਹੀਂ ਹੋਈ। N I A ਵੱਲੋਂ ਦਸਤਾਵੇਜ਼ੀ ਜਾਂਚ ਜਾਰੀ ਹੈ ਅਤੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇਹ ਕਿਸੇ ਵਿਸ਼ੇਸ਼ ਕੇਸ ਜਾਂ ਸੰਦੇਹਜਨਕ ਗਤੀਵਿਧੀ ਨਾਲ ਜੁੜੀ ਹੋ ਸਕਦੀ ਹੈ। ਅੰਮ੍ਰਿਤਸਰ ਦੇ ਸ਼ਾਸਤਰੀ ਨਗਰ ਇਲਾਕੇ ਵਿੱਚ N I A National Investigation Agency ਵੱਲੋਂ ਇੱਕ ਵਿਅਕਤੀ ਦੇ ਘਰ ਰੇਡ ਕੀਤੀ ਗਈ। ਇਹ ਵਿਅਕਤੀ ਵਿਸ਼ਾਲ ਸ਼ਰਮਾ ਦੱਸਿਆ ਗਿਆ ਹੈ, ਜੋ ਕਿ ਰਣਜੀਤ ਐਵੀਨਿਊ ਇਲਾਕੇ ਵਿੱਚ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ।
NIA ਦੇ ਅਧਿਕਾਰੀ ਉਸ ਦੇ ਘਰ ਵਿੱਚ ਦਸਤਾਵੇਜ਼ ਖੰਗਾਲ ਰਹੇ ਨੇ। ਕਾਰਵਾਈ ਦੌਰਾਨ ਘਰ ਦੇ ਮੈਂਬਰਾਂ ਨੂੰ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਦਿੱਤੀ ਗਈ। ਇਸ ਆਪਰੇਸ਼ਨ ਵਿੱਚ ਲੋਕਲ police ਵੀ ਮੌਕੇ ਤੇ ਹਾਜ਼ਰ ਹੈ। ਇਹ ਰੇਡ ਕਿਸ ਕੇਸ ਜਾਂ ਜਾਂਚ ਦੇ ਸੰਦਰਭ ਵਿੱਚ ਹੋ ਰਹੀ ਹੈ, ਇਸ ਬਾਰੇ ਅਧਿਕਾਰਿਕ ਪੁਸ਼ਟੀ ਫਿਲਹਾਲ ਨਹੀਂ ਹੋਈ। NIA ਵੱਲੋਂ ਦਸਤਾਵੇਜ਼ੀ ਜਾਂਚ ਜਾਰੀ ਹੈ ਅਤੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਇਹ ਕਿਸੇ ਵਿਸ਼ੇਸ਼ ਕੇਸ ਜਾਂ ਸੰਦੇਹਜਨਕ ਗਤੀਵਿਧੀ ਨਾਲ ਜੁੜੀ ਹੋ ਸਕਦੀ ਹੈ।